ਹੋਰ ਚਲਾਣੀ ਹੈ ਕੀ ਜ਼ੋਰ? ਆਜਾ ਆਜਾ, ਉਹ ਬਹੁਤ। ਆਪ ਨੂੰ ਸਾਈਕਲ ਕੌਣ ਸਿਖਾ ਰਿਹਾ? ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫ਼ਤਹਿ। ਪ੍ਰਭਲੀਨ ਕੀ ਆਈ ਹੈ new new cycle pink colour ਕੀ। ਅੱਜ ਇਸਕਾ ਫਸਟ ਦਿਨ ਹੈ, ਅੱਜ ਸਿਖਾਵਾਂਗੇ ਇਸ ਨੂੰ ਸਾਈਕਲ ਹੀ ਚਲਾਣੀ। ਪ੍ਰਭਲੀਨ ਤਿਆਰ ਹੈ? ਓਕੇ, ਡਨ, ਚਲਾ ਕਰਾਂ ਸਟਾਰਟ? ਚਲੋ ਜੀ।
ਸਪੀਡ ਰੱਖੇ, ਠੀਕ ਹੈ? ਅੱਗੇ ਦੇਖੀ ਬਸ।
ਪ੍ਰਭਲੀਨ ਹੈਲੋ, ਸਿੱਖ ਗਈ ਚਲਾਣੀ? ਬਚ ਗਈ। ਸਿੱਖ ਗਈ ਚਲਾਣੀ ਹੈ?
ਅੱਗੇ ਦੇਖੀ।
ਸਿੱਖੀ ਨਹੀਂ ਹੈ। ਸਟਾਰਟ। ਲੈ ਬਈ ਪ੍ਰਭਲੀਨ ਹੋ ਗਈ ਸਟਾਰਟ ਚਲਾਣੀ। ਚਲਾ ਚਲਾ ਚਲਾ। डर तो नहीं लग रहा? बिल्कुल भी नहीं है? जे गिर गई है। टन। प्रभलीन, ਆਪ ਨੂੰ ਸਾਈਕਲ ਕੌਣ ਸਿਖਾ ਰਿਹਾ? डैडी का नाम क्या आया है? ताछिंग। कहाँ है डैडी? कहाँ? इधर मोड़ ले। पीछा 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 पीछा, आजा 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 जल्दी। साइकिल प्रभलीन के जन्मदिन में इसके नाना जी लेकर आए थे। इतनी खुश हुई, कद की करती मैंने साइकिल ही चाहिए पिंक कलर की, पिंक कलर की। लो मिल गई, दिल खुश हो गया इसका। सारा दिन कहती रहा मनु अज सिखाओ अज सिखाओ। अज फर्स्ट दिन है इसका। ਅੱਗਾ ਦੇਖ ਲੈ। ਅੱਛਾ, ਮੇਰੇ ਉੱਪਰ ਚੜਾਵੇਗੀ ਸਾਈਕਲ ਹੀ? ਗਿਰ ਗਈ ਨਹੀਂ ਤੇ ਬਚ ਗਈ। ਮੇਰੇ ਉੱਪਰ ਚੜਾਵੇਗੀ ਸਾਈਕਲ ਹੀ ਹੈ? ਮੋੜ ਮੋੜ ਮੋੜ। ਚਲਾ ਚਲਾ। ਟੈਂ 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 ਟੈਂ।
ਸਪੀਡ ਰੱਖ।
ਇਹ ਕਿਆ ਹੈ ਯੋ? ਕੀਰਤਾ ਇਹ ਕਰੇਗਾ ਤੈਨੂੰ ਚਲਾਨ ਨਹੀਂ ਦੇ ਕਰਨੇ ਦਾ, ਹੈ ਨਾ?
ਸਾਈਡ में करो अपनी साइकिल, चलो।
ਹੈ ਨਾ? ਸਾਈਡ ਮੈਂ ਕਰ। ਅੱਗਾ ਆ ਗਈ ਸਾਈਕਲ ਹੀ।
हाँ जी, फर्स्ट दिन आ, ਹੌਲੀ ਹੌਲੀ ਚਲਾਵੇਗੀ, ਸਿੱਖ ਜਾਗੀ, है ना? कहते मैं तगड़ी होकर हटी है, कहते शेक पी का हटी, बनाना शेक। कौन सा किसने बनाया था?
बहुत अच्छे।
हाँ, कहाँ करो चाचू?
जो Vlog बना रहा,
क्या
मुझे Vlog बना रहा है और मुझे
है? स्टार्ट कर दे, आजा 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 आजा, जोर लगा के, ऐशा जोर लगा के।
ऐसा
बस बस,
अली और तो चलानी, अली और चलानी,
हाँ और चलानी है जी? कितनी देर?
मैंने खुद नहीं पता।
खुद नहीं पता। चल चला ले, पाँच मिनट और बस, ठीक है, फिर चलाएंगे ਹੌਲੀ ਹੌਲੀ, ਟਾਈਮਿੰਗ ਵਧਾਵਾਂਗੇ, ਠੀਕ ਹੈ, ਸਾਈਕਲ ਹੀ ਚਲਾਣੇ ਕੀ।
ਨਹੀਂ, ਲੱਤਾਂ ਦੁਖਣਗੀ ਰਾਤ ਨੂੰ, ਫਿਰ ਕਿਆ ਫਾਇਦਾ।
ਹਾਂ, ਇਹ ਨਹੀਂ ਰਾਤ ਨੂੰ ਲੱਤਾਂ ਦੁਖਾਂਗੀ, ਫਿਰ ਵਾਗੀ ਈ ਈ।
मम्मी
ਮੰਮੀ ਮੰਮੀ ਵਾਹਿਗੁਰੂ। ਆ ਆ ਜਾ ਜਾ, ਉੱਪਰ ਨਾ ਚੜਾ ਦੀਏ ਸਾਈਕਲ ਹੀ। ਚਲੋ ਚਲੋ ਆ ਜਾ। ਬਸ ਤਾਂ ਇਤਨਾ ਹੀ, ਅੱਜ ਇਤਨੀ ਸਾਈਕਲ ਹੀ ਚਲਾਵਾਂਗੇ। ਕੱਲ ਮਿਲਾ ਬਹੁਤ ਜਲਦੀ Vlog ਮਾ, ਠੀਕ ਆ? ਕੱਲ ਵੀ ਸਿੱਖਾਂਗੇ ਸਾਈਕਲ ਹੀ ਚਲਾਣੀ, ਠੀਕ ਆ? ਹਾਂ, ਸਾਰਿਆਂ ਨੂੰ ਕਰਦੇ ਬਾਏ ਬਾਏ।
ਬਾਏ ਬਾਏ।
ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫ਼ਤਹਿ।
ਕੀ ਫਤਿਹ।
ਜਹਾਜ਼ ਚੜਾ ਦੇ ਉੱਪਰ ਹੀ ਸਾਈਕਲ ਹੀ। ਆ ਜਾ ਆ ਜਾ ਆ ਜਾ ਆ ਜਾ। ਲੱਗ ਗਿਆ ਜ਼ੋਰ। ਆ ਜਾ, ਆ ਜਾ, ਉਹ ਬਚ ਗਈ। ਇਹ ਟਨ ਟਨ। ਚਲੋ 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 ਚਲੋ। ਨਿਊ ਨਿਊ ਘਰ में चलाने में अच्छा लग रहा है साइकिल ही। चल खड़ा दे साइकिल ही। कहाँ खड़ा बागी? बस उतर, इतना कर ये।